ਸਰਦਾਰ ਜੀ ਬੈਠੇ ਨੇ Punjab ਪ੍ਰਦੂਸ਼ਣ ਕੰਟਰੋਲ ਬੋਰਡ, ਪਲੀਜ਼ ਸਾਹਮਣੇ ਆਓ ਜੀ, ਤੁਹਾਡੇ ਦਰਸ਼ਨ ਕਰਾਉਣੇ ਸੰਗਤਾਂ ਨੂੰ। ਆਓ ਜੀ, ਆਓ ਸਰਦਾਰ ਸਾਹਿਬ। ਪਲੀਜ਼ ਸਰ, ਫਰੀਦਕੋਟ ਵਾਲੇ ਸਰ, ਉਹ ਜੀਰਾ ਫੈਕਟਰੀ ਜਿਹੜੇ ਆਏ ਸੀ, ਆਇਓ ਮਾੜੇ ਕੁ। ਪਲੀਜ਼ ਸਰ, ਫਰੀਦਕੋਟ ਵਾਲੇ ਸਰ, ਉਹ ਜੀਰਾ ਫੈਕਟਰੀ ਜਿਹੜੇ ਆਏ ਸੀ, ਆਇਓ ਮਾੜੇ ਕੁ। ਇਹ ਸਰਦਾਰ ਸਾਹਿਬ ਬਾਰੇ ਪਛਾਣ ਲਿਆ ਜੀ? ਪਛਾਣ ਲਿਆ ਜੀ?
ਹਾਂਜੀ, ਹਾਂਜੀ।
ਇਹ ਸਰਦਾਰ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਸਰਦਾਰ ਸਾਹਿਬ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਨੇ ਤੇ ਉਹੀ ਸਰਦਾਰ ਸਾਹਿਬ ਨੇ ਜਿਹੜੇ ਕਿ ਜੀਰਾ ਸ਼ਰਾਬ ਫੈਕਟਰੀ ਵਿੱਚ ਆਉਂਦੇ ਨੇ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਆਉਂਦੇ ਨੇ, ਆ ਕੇ ਇਹੀ ਸਰਦਾਰ ਸਾਹਿਬ ਪਾਣੀਆਂ ਦੇ ਸੈਂਪਲ ਕਰਦੇ ਨੇ ਤੇ ਉਹ ਪਾਣੀਆਂ ਦੇ ਸੈਂਪਲ ਫੈਕਟਰੀ ਦੇ ਹੱਕ ਵਿੱਚ ਭੁਗਤਦੇ ਨੇ। ਇਹ ਉਹ ਸਰਦਾਰ ਸਾਹਿਬ ਨੇ। ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ। ਸੈਂਟਰ ਪੋਲਿਊਸ਼ਨ ਦੀ ਕੰਟਰੋਲ ਬੋਰਡ ਦੀ ਟੀਮ ਆਣ ਕੇ ਸਾਡੇ 29 ਸੈਂਪਲ ਕਰਦੀ ਆ ਤੇ 29 ਦੇ 29 ਹੀ ਫੇਲ ਹੁੰਦੇ ਨੇ। ਕੀ ਤੁਸੀਂ ਦੱਸੋਗੇ, ਜਿਹੜੇ ਤੁਸੀਂ ਜੀਰਾ ਸ਼ਰਾਬ ਫੈਕਟਰੀ ਵਿੱਚ ਸੈਂਪਲ ਕੀਤੇ ਸੀ, ਉਹ ਫੈਕਟਰੀ ਦੇ ਹੱਕ ਵਿੱਚ ਕਿਵੇਂ ਆਏ? ਤੇ ਜਿਹੜੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਤੁਹਾਡੇ ਬਾਅਦ ਜਿਹਦੇ ਵਿੱਚ ਸਾਈਨਾਈਡ ਵੀ ਆਇਆ, ਉਹ ਕਿਵੇਂ ਆਇਆ? ਤੁਸੀਂ ਕਿਹਦੇ ਨਾਲ ਮਿਲੇ ਸੀ? ਕਿਹਦੀ ਮਿਲੀ ਭੁਗਤ ਨਾਲ Punjab ਪ੍ਰਦੂਸ਼ਣ ਕੰਟਰੋਲ ਬੋਰਡ ਨੇ ਉਹ ਫੈਕਟਰੀ ਦੇ ਹੱਕ ਵਿੱਚ ਭੁਗਤੇ?
ਸਾਡਾ ਕੰਮ ਸੈਂਪਲ ਕਲੈਕਟ ਕਰਨਾ ਹੈ। ਅਸੀਂ ਟੀਮ ਦੇ ਨਾਲ ਸੈਂਪਲ ਕਲੈਕਟ ਕੀਤੇ
ਮੈਂ ਦੱਸਣਾ ਚਾਹਣਾ, ਇਹਨਾਂ ਦੀ ਬਦਲੀ ਅਸੀਂ ਕਰਾਈ ਆ। ਇਹ ਫਰੀਦਕੋਟ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਤੋਂ ਉੱਥੋਂ ਬਦਲ ਕੇ ਇਹ ਤੁਹਾਡੇ ਇੱਥੇ ਇਲਾਕੇ ਦੇ ਵਿੱਚ ਇਹੋ ਜਿਹੀਆਂ ਰੈੱਡ ਇੰਡਸਟਰੀਆਂ ਲਵਾਉਣ ਵਾਸਤੇ ਆਏ ਨੇ। ਇਹ Punjab ਪ੍ਰਦੂਸ਼ਣ ਕੰਟਰੋਲ ਬੋਰਡ ਬਿਲਕੁਲ ਕਰਪਟ ਸਿਰੇ ਦਾ ਇਹ ਹੈਗਾ ਨਾ, ਇਹ ਅਸੀਂ ਨਹੀਂ ਕਹਿ ਰਹੇ। ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀਆਂ ਸਪੀਚਾਂ ਚੱਕ ਲਓ। ਉਹਨਾਂ ਨੇ ਕਿਹਾ ਸੀ Punjab ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ, Punjab ਪ੍ਰਦੂਸ਼ਣ ਕਰੋ ਬੋਰਡ ਆ। ਤੇ ਅੱਜ ਸਾਡੇ ਮੂਹਰੇ Punjab ਪ੍ਰਦੂਸ਼ਣ ਕਰੋ ਬੋਰਡ ਬੈਠਾ ਕਿ ਸਾਡੇ ਮੂਹਰੇ Punjab ਪ੍ਰਦੂਸ਼ਣ ਕੰਟਰੋਲ ਬੋਰਡ ਕੀ ਬੈਠਾ, ਇਹ ਸਾਨੂੰ ਦੱਸਿਆ ਜਾਵੇ। ਇਸ ਬੋਰਡ ਨੂੰ ਬਦਲਿਆ ਜਾਵੇ। ਇਸ ਬੋਰਡ ਨੇ ਬੁੱਢੇ ਨਾਲੇ ਦੇ ਵਿੱਚ ਜ਼ਹਿਰ ਫੈਲਾਈ ਆ। ਇਸ ਬੋਰਡ ਨੇ ਸਾਡੇ ਜੀਰੇ ਦੇ ਵਿੱਚ ਸਾਡੇ 40 ਤੋਂ 50 ਪਿੰਡਾਂ ਦਾ ਪਾਣੀ ਖਰਾਬ ਕੀਤਾ। ਇਸ ਬੋਰਡ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਿਹੜਾ Punjab ਦਾ ਪਾਣੀ ਆ, ਆਬੋ ਹਵਾ, ਉਹ ਬਚਾਉਣੀ, ਇਹਨਾਂ ਨੇ ਨਹੀਂ ਬਚਾਈ ਗੀ। ਇਹ ਇਸ ਦੇ ਕਾਬਲ ਨਹੀਂ ਹੈਗੇਗੇ। Punjab ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਰੱਦ ਕੀਤਾ ਜਾਵੇ, ਇਹ ਪੂਰਾ ਡਿਪਾਰਟਮੈਂਟ ਬਦਲਿਆ ਜਾਵੇ ਜੀ। ਆ ਫੈਕਟਰੀ ਵਾਲੇ ਵੀਰਾਂ ਨੂੰ ਬੇਨਤੀ ਆ, ਸਰਦਾਰ ਸਾਹਿਬ ਪਲੀਜ਼ ਆਓ ਜੀ, ਉੱਠੋ। ਜਿਹੜੇ ਸਾਡੇ ਇੱਥੇ ਗੁਰਦੁਆਰਾ, ਬਾਈ ਜੀ ਦਾ ਸਵਾਲ ਆ, ਮਠਿਆਈਸਰ ਸਾਹਿਬ, ਉਹਦੇ ਸਰੋਵਰ ਵਿੱਚ ਸਵਾਹ ਪਊਗੀ ਇਸ ਫੈਕਟਰੀ ਦੀ, ਕੀ ਉਹਦੇ ਵਾਸਤੇ ਕੋਈ ਤੁਸੀਂ ਹੱਲ ਕੀਤਾ? 900 ਮੀਟਰ ਦੀ ਰੇਡੀਅਸ 'ਚ ਆ ਜੀ। ਸਰ ਪਲੀਜ਼ ਤੁਸੀਂ ਦੱਸੋਗੇ ਜੀ? ਆ Punjab ਪ੍ਰਦੂਸ਼ਣ ਕੰਟਰੋਲ ਬੋਰਡ ਨੋਟ ਕਰੇ ਜੀ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਜੀ ਇਹਨਾਂ ਕੋਲ।
ਨੋਟ ਕਰ ਲਿਆ ਜੀ, ਨੋਟ ਕਰ ਲਿਆ।